ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੇ ਬਚਨ ਸ੍ਰੀ ਦਸਮ ਗ੍ਰੰਥ ਵਿੱਚ ਅੰਕਿਤ ਹਨ ਕਿ ਗੁਰਸਿੱਖਾਂ ਕੀ ਟਹਿਲ ਕਮਾਵਣੀ, ਗੁਰਮੰਤਰ ਰੱਖਣਾ ਚੀਤ, ਬੰਸ ਘਾਤ ਕਰਨਾ ਨਹੀਂ ਇਹ ਸਿੱਖਨ ਕੀ ਰੀਤ। ਦਸਵੇਂ ਪਾਤਸ਼ਾਹ ਸ੍ਰੀ ਦਸਮ ਗ੍ਰੰਥ ਵਿੱਚ ਬਚਨ ਕਰਦੇ ਹਨ, ਜਿਹੜੀ ਸੇਵਾ ਪਾਣੀ ਟਹਿਲ ਪਾਣੀ ਹੈ ਮੇਰੇ ਗੁਰਸਿੱਖਾਂ ਦੀ ਕਰਨੀ ਆ। ਸਵਾਸ ਸਵਾਸ ਪਰਮੇਸ਼ਰ ਨੂੰ ਚੇਤੇ ਰੱਖਣਾ, ਨਾਮ ਜਪਦੇ ਰਹਿਣਾ, ਬੰਸ ਘਾਤ ਕਰਨਾ ਨਹੀਂ ਇਹ ਸਿੱਖਨ ਕੀ ਰੀਤ। ਅੱਜ ਕੱਲ੍ਹ ਲੋਹੜੀ ਦੇ ਤਿਉਹਾਰ ਚੱਲਦੇ ਆ, ਸਾਨੂੰ ਉਪਦੇਸ਼ ਹੈ ਕਲਗੀਧਰ ਪਾਤਸ਼ਾਹ ਸ੍ਰੀ ਦਸਮ ਗ੍ਰੰਥ ਦੁਆਰਾ ਵੀ ਤੁਹਾਡੇ ਘਰ ਜਾਂ ਕੋਈ ਲੜਕੀ ਪੈਦਾ ਹੋ ਜਾਵੇ ਜਾਂ ਲੜਕਾ ਪੈਦਾ ਹੋ ਜਾਵੇ, ਇਹਨੂੰ ਦਾਤੇ ਦੀ ਦਾਤ ਕਰਕੇ ਜਾਣਨਾ ਕਿ ਸੱਚੇ ਪਾਤਸ਼ਾਹ ਨੇ ਸਾਡੇ 'ਤੇ ਕਿਰਪਾ ਕੀਤੀ ਆ। ਬੰਸ ਘਾਤ ਕਰਨਾ ਨਹੀਂ ਇਹ ਸਿੱਖਣ ਕੀ ਰੀਤ। ਸਰਕਾਰਾਂ ਹੁਣ ਰੌਲਾ ਪਾਉਣ ਲੱਗੀਆਂ ਤੇ ਧੀ ਨੂੰ ਕੁੱਖ ਦੇ ਵਿੱਚ ਮਾਰਨਾ ਇੱਕ ਬਹੁਤ ਵੱਡਾ ਅਪਰਾਧ ਹੈ, ਜ਼ੁਲਮ ਹੈ। ਪਰ ਦਸਵੇਂ ਪਾਤਸ਼ਾਹ ਨੇ ਕਈ ਸੌ ਸਾਲ ਪਹਿਲਾਂ ਹੀ ਅੰਕਿਤ ਕਰ ਦਿੱਤਾ ਆਪਣੇ ਮੁਖਾਰਬਿੰਦ ਦੇ ਬਚਨਾਂ ਨੂੰ ਸ੍ਰੀ ਦਸਮ ਗ੍ਰੰਥ ਦੇ ਵਿੱਚ ਕਿ ਬੰਸ ਘਾਤ ਕਰਨਾ ਨਹੀਂ ਇਹ ਸਿੱਖਣ ਕੀ ਰੀਤ। ਜਿਹੜਾ ਮੇਰਾ ਸਿੱਖ ਵਾ ਉਹ ਧੀ ਨੂੰ ਜਾਂ ਪੁੱਤਰ ਨੂੰ ਇੱਕ ਸਮਾਨ ਸਮਝੇ। ਇਹ ਬਚਨ ਆਪਾਂ ਨੂੰ ਤਾਂ ਕਰਨੇ ਪਏ ਆ ਕਿ ਹੁਣ ਸੰਸਾਰ ਦੇ ਵਿੱਚ ਪੁੱਤਰਾਂ ਦੀਆਂ ਲੋਹੜੀਆਂ ਪਾਈਆਂ ਜਾਈਆਂ ਮਨਾਈਆਂ ਜਾਂਦੀਆਂ, ਸੰਸਾਰੀ ਲੋਕ ਜਸ਼ਨ ਮਨਾਉਂਦੇ ਆ ਬੜੀ ਧੂਮ ਧਾਮ ਦੇ ਨਾਲ। ਸਤਿਗੁਰਾਂ ਦੇ ਹੁਕਮ ਆ ਵੀ ਜਿੱਥੇ ਆਪਾਂ ਪੁੱਤਰ ਦੀ ਖੁਸ਼ੀ ਕਰਨੀ ਜਨਮ ਦੇ ਦੀ ਜਨਮੇ ਦੀ, ਉਹਦੇ ਨਾਲ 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 ਧੀ ਦੀ ਖੁਸ਼ੀ ਵੀ ਇੰਨੀ ਕਰਨੀ ਆ ਕਿ ਧੀਆਂ ਪੁੱਤਰਾਂ ਦੇ ਬਿਨਾਂ ਇਹ ਸੰਸਾਰ ਨਹੀਂ ਜੇ ਚੱਲਦਾ। ਗੋਰੀ ਸੇਤੀ ਟੁੱਟੈ ਭਤਾਰ, ਪੁੱਤੀ ਗੰਢ ਪਵੈ ਸੰਸਾਰ। ਪੱਪੇ ਦਾ ਅਰਥ ਹੈ ਪੁੱਤਰ, ਤੀ ਦਾ ਅਰਥ ਹੈ ਧੀ। ਧੀਆਂ ਪੁੱਤਰਾਂ ਦੇ ਨਾਲ ਸੰਸਾਰ ਵਿੱਚ ਸਾਂਝ ਪੈਂਦੀ ਆ, ਸੰਸਾਰ ਨਾਲ ਗੰਢੇ ਜਾਈਦਾ। ਗੁਰੂ ਕਿਰਪਾ ਕਰੇ। ਇਹ ਜਿਹੜਾ ਕਲਗੀਧਰ ਪਾਤਸ਼ਾਹ ਦਾ ਉਪਦੇਸ਼ ਹੈ ਦਸਮ ਗ੍ਰੰਥ ਦੇ ਵਿੱਚ ਜਾਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗੋਰੀ ਸੇਤੀ ਟੁੱਟੈ ਭਤਾਰ, ਪੁੱਤੀ ਗੰਢ ਪਵੈ ਸੰਸਾਰ। ਆਪਾਂ ਜਿਤਨੇ ਵੀ ਸੰਸਾਰ ਦੇ ਲੋਕ ਵਾਂ, ਇਹਨੂੰ ਗੁਰਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾ ਲਈਏ, ਧੀ ਔਰ ਪੁੱਤਰ ਵੀ ਕੋਈ ਫਰਕ ਨਾ ਕਰੀਏ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ, ਸਾਡੀਆਂ ਮਨੋ ਭਾਵਨਾ ਪੂਰੀਆਂ ਕਰਨ। ਹੁਣ ਤਿਉਹਾਰ ਚੱਲ ਰਿਹਾ ਲੋਹੜੀ ਦਾ, ਸੰਗਤਾਂ ਜਸ਼ਨ ਮਨਾਉਂਦੀਆਂ। ਸੰਗਤਾਂ ਨੂੰ ਬੇਨਤੀ ਆ ਕਿ ਭਾਈ ਸਾਦੇ ਭੋਜਨ ਛਕਾਓ, ਸਾਦੇ ਲੰਗਰ ਲਾਓ, ਗੁਰਬਾਣੀ ਦਾ ਕੀਰਤਨ ਕਰੋ ਤੇ ਗੁਰਬਾਣੀ ਦਾ ਕੀਰਤਨ ਸੁਣੋ, ਗੁਰਬਾਣੀ ਪੜ੍ਹੋ ਸੁਣੋ, ਤਾਂ ਕਿ ਸਾਡਾ ਆਇਆ ਸਫਲ ਹੋ ਜਾਵੇ। ਜਿਹੜਾ ਦੂਜਾ ਦੌਰ ਚੱਲਦਾ ਆ, ਗੁੱਸਾ ਨਾ ਕਰਿਓ, ਮਾਫ ਕਰਨਾ, ਲੋਕਾਂ ਨੂੰ ਸ਼ਰਾਬਾਂ ਪਿਲਾਉਣੀਆਂ, ਮੀਟ ਖਿਲਾਉਣੇ, ਇਹ ਗੱਲ ਗੁਰਮਤਿ ਦੇ ਅਨੁਕੂਲ ਨਹੀਂ ਹੈ।
ਸੌ ਜੀ ਮਾਰ ਕੇ ਇੱਕ ਆਪਣੇ ਜੀ ਦੀ ਆਪਾਂ ਖੁਸ਼ੀ ਕਰਦੇ ਹਾਂ, ਪਰਮੇਸ਼ਰ ਨੂੰ ਗੱਲ ਨਹੀਂ ਜੇ ਭਾਉਂਦੀ। ਇਹ ਜਿਹੜਾ ਸਰੀਰ ਆ, ਇਹ ਮਾਲਕ ਦਾ ਮੰਦਰ ਹੈ, ਇਹਦੇ ਵਿੱਚ ਉਹ ਵਸਤ ਪਈ ਜਿਹੜੀ ਮਾਲਕ ਨੂੰ ਭਾਉਂਦੀ ਹੋਵੇ। ਗੁਰੂ ਕਿਰਪਾ ਕਰੇ, ਇਹ ਖੁਸ਼ੀਆਂ ਖੇੜੇ ਸਦੀਵੀ ਤਾਂ ਹੀ ਸਾਡੇ ਵਾਸਤੇ ਰਹਿੰਦੇ ਆ ਜੇ ਆਪਾਂ ਮਾਲਕ ਦੀ ਰਜ਼ਾ ਦੇ ਵਿੱਚ ਔਰ ਮਰਿਆਦਾ ਵਿੱਚ ਰਹਿ ਕਰਕੇ ਸਾਰੇ ਕਾਰਜ ਕਰਾਂਗੇ। ਲੋਹੜੀ ਦੇ ਤਿਉਹਾਰ ਦੀਆਂ ਤੇ ਮਾਘ ਦੀ ਮੁਕਤ ਮਾਘੀ ਦੇ ਤਿਉਹਾਰ ਦੀਆਂ ਆਪ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਮਹਾਂਪੁਰਖਾਂ ਦੇ ਤਾਪੇ ਅਸਥਾਨ ਗੁਰਦੁਆਰਾ ਠੇਰੀ ਸਾਹਿਬ ਗੜ੍ਹ ਪਧਾਣਾ ਵੱਲੋਂ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਹਰ ਇੱਕ ਮਾਈ ਭਾਈ ਦਾ ਜਿਹੜਾ ਜੀਵਨ ਹੈ ਇਹ ਖੁਸ਼ੀਆਂ ਖੇੜਿਆਂ ਦੇ ਭਰਿਆ ਹੋਇਆ ਬਤੀਤ ਹੋਵੇ। ਗੁਰਬਾਣੀ ਪੜ੍ਹਨ ਦਾ ਸਤਿਗੁਰ ਸਾਨੂੰ ਬਲ ਬਖਸ਼ਿਸ਼ ਕਰਨ, ਨਾਮ ਜਪਣ ਦਾ ਬਲ ਬਖਸ਼ਿਸ਼ ਕਰਨ। ਇਹ ਜਿਹੜੇ ਤਿਉਹਾਰ ਹਨ ਇਹ ਸਾਨੂੰ ਤਾਂ ਹੀ ਸੋਹੰਦੇ ਆ ਜੇ ਇਹਨਾਂ ਦੇ ਅੰਦਰ, ਇਹਨਾਂ ਦੇ ਵਿੱਚ ਪਰਮਾਤਮਾ ਦੀ ਯਾਦ ਹੋਵੇ। ਜਦੋਂ ਪਰਮਾਤਮਾ ਦੀ ਯਾਦ ਹੋਵੇਗੀ, ਪਰਮਾਤਮਾ ਸਾਨੂੰ ਸਦੀਵੀ ਸੁੱਖ ਦਿੰਦਾ। ਇਹ ਜਿਹੜੇ ਸੁੱਖ ਹਨ ਇਹ ਦਿੱਤੇ ਹੋਏ ਪਰਮਾਤਮਾ ਦੇ ਪਰਮਾ ਸ਼ੁਕਰਾਨਾ ਕਰੀਏ ਤਾਂ ਕਿ ਸਾਡਾ ਆਇਆ ਸੰਸਾਰ ਵਿੱਚ ਸਫਲ ਹੋ ਜਾਵੇ। ਲੋਹੜੀ ਦੀਆਂ ਤੇ ਮਾਘ ਦੀ ਸੰਗਰਾਂਦ ਦੀਆਂ ਚਾਲੀ ਮੁਕਤਿਆਂ ਜੋ ਤਿਉਹਾਰ ਬਣਿਆ ਹੋਇਆ, ਉਹਦੀਆਂ ਆਪ ਸਭ ਸੰਗਤਾਂ ਨੂੰ ਮਹਾਂਪੁਰਖਾਂ ਦੇ ਤਾਪੇ ਅਸਥਾਨ ਗੁਰਦੁਆਰਾ ਠੇਰੀ ਸਾਹਿਬ ਵੱਲੋਂ ਬਹੁਤ ਬਹੁਤ ਵਧਾਈਆਂ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਜੈਕਾਰੇ ਗਿਆ ਹੋਏ ਫਤਿਹ ਪਾਵੇ। ਧੰਨ ਧੰਨ ਸੰਤ ਬਾਬਾ ਵਜੀਰ ਸਿੰਘ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਗਿਆ ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰੂ ਅਕਾਲ।
ਦੇਗ ਵਾਹਿਗੁਰੂ ਜੀ ਕਾ
ਦੇਗ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।